ਬੱਤੀ ਸਾਲ ਦਾ ਨੌਜਵਾਨ ਆਪਣੀ ਸਹੇਲੀ ਦੇ ਨਾਲ ਇੱਕ ਰੈਸਟ ਹਾਊਸ ਦੇ ਵਿੱਚ ਜਾਂਦਾ ਹੈ ਜਨਮ ਦਿਨ ਮਨਾਉਣ, ਉਸ ਦੀ ਹੋ ਜਾਂਦੀ ਹੈ ਮੌਤ। ਕਿਸ ਤਰ੍ਹਾਂ ਉਹਦੀ ਮੌਤ ਹੁੰਦੀ ਹੈ, ਕੌਣ ਜ਼ਿੰਮੇਵਾਰ ਹੈ ਇਸ ਦੀ ਮੌਤ ਦਾ, ਕਿਸ ਕਾਰਨਾਂ ਕਰਕੇ ਜਿਹੜੀ ਹੈ ਉਸ ਦੀ ਮੌਤ ਹੋਈ ਹੈ? ਖਰੜ ਸਿਵਲ ਹਸਪਤਾਲ ਦੇ ਵਿੱਚ ਉਸ ਦੀ ਜਿਹੜੀ ਹੈ ਮੋਚਰੀ ਦੇ ਵਿੱਚ ਉਸ ਦੀ ਬਾਡੀ ਜਿਹੜੀ ਹੈ ਜ਼ਰੂਰ ਰਖਵਾ ਦਿੱਤੀ ਹੈ। ਖਰੜ ਸਿਵਲ ਹਸਪਤਾਲ ਦੇ ਐਸਐਮਓ ਕੀ ਕਹਿੰਦੇ ਨੇ, ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ, ਗੈਸਟ ਹਾਊਸ ਦਾ ਮਾਲਕ ਕੀ ਕਹਿੰਦਾ ਏ ਤੇ ਖਰੜ ਸਿਟੀ ਦੇ ਐਸਐਚਓ ਪੀਐਸ ਗਰੇਵਾਲ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਉਸ ਨੌਜਵਾਨ ਦੀਆਂ ਤਸਵੀਰਾਂ, ਜਦੋਂ ਗੈਸਟ ਹਾਊਸ ਦੇ ਵਿੱਚ ਆਪਣੀ ਮਿੱਤਰਤਾ ਦੇ ਨਾਲ ਜਿਹੜਾ ਹੈ, ਆਪਣੀ ਸਹੇਲੀ ਦੇ ਨਾਲ ਜਿਹੜਾ ਹੈ ਉਹ ਜਨਮ ਦਿਨ ਮਨਾਉਣ ਗਿਆ ਸੀ, ਕਿਸ ਤਰ੍ਹਾਂ ਉਹਨੂੰ ਉੱਥੋਂ ਕੱਢਿਆ ਗਿਆ, ਉਹ ਦੇਖੋ ਲਾਈਵ ਤਸਵੀਰਾਂ।
लोहा नहीं सर, लोहा।
ऊपर से झटका मारो ना यार, तभी तो मैंने अंडा अटकाया है।
अरे ऊपर।
झटका यहाँ से देना पड़ेगा।
चल।
कुंडी लगा दी बंदे ने अंदर से। ऊपर से झटका लगेगा। हाँ, तो टूट नहीं रही है। लॉक खुलना चाहिए। ओहो, डंडा अड़ा के रखो यार, तभी खुलेगा लॉक भाई। ये तो जाम ही हैगा यार। ओए, इसका मुंह कैसा हो गया, अकड़ गया नहीं।
ਸਰ, ਇੱਕ ਲੜਕੀ ਉਰੇ ਲਾਸ਼ ਨੌਜਵਾਨ ਦੀ ਛੱਡ ਕੇ ਚਲੇ ਗਈ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮਸਲਾ ਕੀ ਹੈ ਜੀ?
ਮਸਲਾ ਦੇਖੋ, ਮੈਨੂੰ ਅੱਜ ਸਵੇਰੇ ਕੋਈ ਸਾਢੇ ਕੁ ਨੌ ਵਜੇ ਜਦੋਂ ਡਿਊਟੀ ਸ਼ੁਰੂ ਹੋ ਗਈ, ਅਸੀਂ ਅੱਠ ਵਜੇ ਡਿਊਟੀ ਤੇ ਆ ਜਾਂਦੇ ਹਾਂ। ਮੈਨੂੰ ਜਿਹੜਾ ਨਰਸਿੰਗ ਸਟਾਫ ਨੇ ਦੱਸਿਆ, ਜਦੋਂ ਮੈਂ ਰਾਊਂਡ ਕਰਨ ਗਿਆ ਐਮਰਜੈਂਸੀ, ਕਿਉਂਕਿ ਰੂਟੀਨ 'ਚ ਆਪਾਂ ਇੱਕ ਰਾਊਂਡ ਸਵੇਰੇ ਆਉਂਦੇ ਐਮਰਜੈਂਸੀ ਦਾ ਜ਼ਰੂਰ ਕਰਦੇ ਹਾਂ ਵੀ ਕੀ ਹੋਇਆ ਨਾਈਟ ਟਾਈਮ ਤੇ ਕੀ ਕੀ ਹੋਇਆ। ਤਾਂ ਉਹਨੇ ਮੈਨੂੰ ਸਟਾਫ ਨਰਸ ਪ੍ਰਦੀਪ ਕੌਰ ਨੇ ਦੱਸਿਆ ਕਿ ਇਹ ਸੱਤ ਵੱਜ ਕੇ ਦਸ ਮਿੰਟ ਤੇ ਇੱਕ ਲੜਕੀ ਆਪਣੀ ਕੋਈ ਟੈਕਸੀ ਤੇ ਲੈ ਕੇ ਆਈ ਡੈੱਡ ਬੋਡੀ, ਆਪਣੇ ਸਟਾਫ ਨੇ ਸਟ੍ਰੈਚਰ ਤੇ ਉਹਨੂੰ ਪਾ ਕੇ ਅੰਦਰ ਲੈ ਆਏ। ਬੰਦਾ ਜਿਹੜਾ ਸੀ ਬਰੋਡ ਡੈੱਡ ਸੀਗਾ ਤੇ ਉਹਦੇ ਵੱਲੋਂ ਕੁੜੀ ਨੇ ਦੱਸਿਆ ਗਿਆ ਕਿ ਇਹ ਮੈਂ ਹੋਟਲ ਜਨਤਾ ਲੌਜ, ਅਸੀਂ ਉੱਥੇ ਰਾਤ ਇਕੱਠੇ ਸੀਗੇ ਤੇ ਇਹਦੀ ਡੈਥ ਸਵੇਰੇ ਹੋ ਗਈ। ਜਦੋਂ ਮੈਂ ਦੇਖਿਆ ਇਹ ਡੈੱਡ ਸੀਗਾ, ਉਹ ਇੱਥੇ ਲੈ ਆਈ। ਜਦੋਂ ਇਹਨਾਂ ਨੇ ਡਾਕਟਰ ਨੇ ਦੇਖਿਆ ਉਹ ਬਰੋਡ ਡੈੱਡ ਸੀਗੇ ਤੇ ਉਹਨੂੰ ਬਰੋਡ ਡੈੱਡ ਡਿਕਲੇਅਰ ਕਰਕੇ, ਦੇਖੋ ਜਦੋਂ ਕੋਈ ਵੀ ਸਾਡੇ ਕੋਲ ਅਨਨੋਨ ਬੰਦਾ ਜਾਂ ਐਸਾ ਬੰਦਾ ਬੱਤੀ ਸਾਲ ਦਾ ਯੰਗ ਏਜ ਦਾ ਬੰਦਾ ਬਰੋਡ ਡੈੱਡ ਆਉਂਦਾ ਤੇ ਆਪਣੀ ਜ਼ਿੰਮੇਵਾਰੀ ਹੈ, ਸਾਡਾ ਇਹ ਫਰਜ਼ ਹੈ, ਨਾਲੇ ਜੋ ਕਾਨੂੰਨ ਕਹਿੰਦਾ ਅਸੀਂ ਉਹਦੀ ਇਨਫੋਰਮੇਸ਼ਨ ਸਾਡੇ ਡਿਊਟੀ ਡਾਕਟਰ ਜਸਪ੍ਰੀਤ ਬਸੋਤਾ ਜੀ ਨੇ ਪੁਲਿਸ ਨੂੰ ਦੇ ਦਿੱਤੀ। ਤੇ ਉਸ ਤੇ ਦੀਪਾ, ਉਹਦੀ ਕੁੜੀ ਦਾ ਨਾਮ ਦੀਪਾ ਸੀਗਾ, ਮੁੰਡੇ ਦਾ ਜਿਹੜਾ ਡੈਡ ਡੈੱਡ ਪਰਸਨ ਸੀ ਉਹਦਾ ਨਾਮ ਨੇ ਇਕਵਿੰਦਰ ਸਿੰਘ ਦੱਸਿਆ, ਜਿਹਦੀ ਕਿ ਉਮਰ ਬੱਤੀ ਸਾਲ ਹੈ। ਉਹ ਉਹਦੇ ਕਹਿਣ ਦੇ ਮੁਤਾਬਕ ਉਹ ਮੋਰਿੰਡੇ ਦੇ ਨੇੜੇ ਕਿਸੇ ਪਿੰਡ ਦਾ ਵਾਸੀ ਹੈ ਤੇ ਲੜਕੀ ਜਿਹੜੀ ਹੈ ਚੰਡੀਗੜ੍ਹ ਦੀ ਰਹਿਣ ਵਾਲੀ ਹੈ। ਤੇ ਉਹਨੇ ਇਹਦੇ ਆਪਣੀ ਉਹਨੇ ਰਿਕੁਐਸਟ ਦੇ ਕੇ ਆਪਣੀ ਮੋਰਚਰੀ 'ਚ ਬੋਡੀ ਰਖਾਤੀ। ਮੋਰਚਰੀ ਰਜਿਸਟਰ ਤੇ ਉਹਨੇ ਸਾਈਨ ਵੀ ਕੀਤੇ, ਦੀਪਾ ਆਪਣਾ ਐਡਰੈਸ ਲਿਖਿਆ, ਫੋਨ ਨੰਬਰ ਲਿਖਿਆ। ਉਸ ਤੋਂ ਬਾਅਦ ਡਾਕਟਰ ਬਸੋਤਾ ਨੇ ਪੀਆਈ ਦੇਤੀ ਆਪਣੀ ਸਿਟੀ ਪੁਲਿਸ ਸਟੇਸ਼ਨ ਸਿਟੀ ਨੂੰ ਆਪਣੇ ਇੱਥੇ, ਤੇ ਉਹਨਾਂ ਨੇ ਰਿਸੀਵ ਕਰ ਲਈ। ਉਸ ਤੋਂ ਬਾਅਦ ਹੁਣ ਪਤਾ ਇਹ ਲੱਗਿਆ ਵੀ ਤੁਸੀਂ ਵੀ ਆਏ ਆ, ਸਟਾਫ ਨੇ ਫੋਨ ਕੀਤਾ, ਉਹ ਲੜਕੀ ਹੁਣ ਫੋਨ ਨਹੀਂ ਚੱਕ ਰਹੀ। ਤੇ ਹੁਣ ਪੁਲਿਸ ਵਾਲੇ ਅਜੇ ਤੱਕ ਕੋਈ ਇਸ ਦੀ ਇਨਵੈਸਟੀਗੇਸ਼ਨ ਕਰਨ ਨਹੀਂ ਆਏ ਵੀ ਜਿਹੜੀ ਬੋਡੀ ਆਈ ਸੀ ਕਿਵੇਂ ਆਈ ਸੀ ਜਾਂ ਲੜਕੀ ਕਿੱਥੇ ਹੈ, ਕਿਉਂਕਿ ਦੇਖੋ ਅਸੀਂ ਤਾਂ ਬੋਡੀ ਰਖਾ ਕੇ ਆਪਣਾ ਫਰਜ਼ ਹੈ, ਉਹਦਾ ਨੋਟ ਨੰਬਰ ਨੋਟ ਕਰ ਲਿਆ, ਫੋਨ ਉਹਦਾ ਵਰਕਿੰਗ ਸੀ, ਹੁਣ ਵੀ ਕਈਆਂ ਨੇ ਡਾਇਲ ਕਰਕੇ ਦੇਖਿਆ ਫੋਨ is working, ਪਰ ਉਹ ਉਠਾ ਨਹੀਂ ਰਹੀ।
ਸਰ, ਇਹਦੇ ਲੜਕੇ ਦੇ ਘਰਦਿਆਂ ਦਾ ਕੁਝ ਪਤਾ ਚੱਲਿਆ?
ਨਹੀਂ, ਅਜੇ ਤੱਕ ਕੁਝ ਨਹੀਂ ਪਤਾ ਲੱਗਿਆ, ਕਿਉਂਕਿ ਦੇਖੋ ਅਸੀਂ ਜਿਹੜੀ ਜਦੋਂ ਬੋਡੀ ਆਉਂਦੀ ਆ ਆਪਣੀ ਕੋਈ ਆਪਣੇ ਕੋਲ ਕੋਈ ਪਾਵਰ ਨਹੀਂ ਵੀ ਉਹਦੀ ਪਾਕਟ ਚੈੱਕ ਕਰੀਏ ਜਾਂ ਉਹਦਾ ਆਧਾਰ ਕਾਰਡ ਦੇਖੀਏ। ਇਟਸ ਇਹ ਜਿਹੜੀ ਜ਼ਿੰਮੇਵਾਰੀ ਹੈ ਪੁਲਿਸ ਦੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਪੁਲਿਸ ਦੀ ਹੈ, ਆ ਕੇ ਦੇਖੇ ਵੀ ਉਹਦੇ ਜੇਬ 'ਚ ਆਧਾਰ ਕਾਰਡ ਕੀ ਹੈ, ਕੋਈ ਡਰਾਈਵਿੰਗ ਲਾਇਸੈਂਸ ਹੀ ਹੁੰਦਾ, ਕੋਈ ਹੋਰ ਕੋਈ ਡਾਕੂਮੈਂਟ ਹੁੰਦਾ ਜਿਸ ਤੋਂ ਆਪਾਂ ਉਹਨੂੰ ਐਵੀਡੈਂਸ ਪਤਾ ਲੱਗੇ ਘਰ ਦਾ, ਕਿ ਲੜਕੀ ਦਾ ਕੀ ਭਰੋਸਾ, ਉਹਦਾ ਮੋਰਿੰਡਾ ਲਿਖਾ ਗਈ, ਉੱਥੋਂ ਦਾ ਰਹਿਣ ਵਾਲਾ ਵੀ ਹੈ ਕਿ ਨਹੀਂ ਹੈ। ਬਾਕੀ ਤਾਂ ਦੇਖੋ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ, ਸਾਡਾ ਕੰਮ ਤਾਂ ਪੋਸਟਮਾਰਟਮ ਕਰਨਾ ਹੈ, ਦੱਸਣਾ ਕਾਜ਼ ਆਫ ਡੈਥ ਕੀ ਹੋ ਸਕਦਾ ਇੰਨੇ ਜਵਾਨ ਬੰਦੇ ਦਾ।
ਵੈਸੇ ਕੀ ਲੱਗ ਰਿਹਾ ਜੀ, ਕੀ ਹੋ ਸਕਦਾ ਕਾਜ਼?
ਦੇਖੋ ਇਹੋ ਜਿਹੀ ਯੰਗ ਏਜ 'ਚ ਜਿੰਨੇ ਆਪਾਂ ਅੱਜ ਤੱਕ ਕੇਸ ਦੇਖੇ ਆ, ਕਿਉਂਕਿ ਇੰਨੀ ਯੰਗ ਏਜ ਕੋਈ ਐਮ ਆਈ ਦੇ ਚਾਂਸ ਘੱਟ ਆ, ਹਾਰਟ ਅਟੈਕ ਦੇ ਘੱਟ ਆ ਚਾਂਸ। ਹੋ ਵੀ ਸਕਦਾ ਕਈ ਕਿਸੇ ਨੂੰ ਜ- ਜਨਮ ਜਮਾਂਦਰ ਛੇਕ ਦੀ ਪ੍ਰੋਬਲਮ ਦੀ ਹਾਰਟ 'ਚ, ਪਰ ਉਹ ਬਹੁਤ ਰੇਅਰ ਚਾਂਸਿਸ ਨੇ। ਪਰ ਜੋ ਅੱਜ ਕੱਲ੍ਹ ਟ੍ਰੈਂਡ ਦੇਖ ਤੁਸੀਂ ਇਹ ਦੇਖ ਰਹੇ ਹੋ, ਜਿਹੜੇ ਇੰਨੀ ਯੰਗ ਡੈਥ ਹੋ ਰਹੀਆਂ ਨੇ, ਡਰੱਗ ਓਵਰਡੋਜ਼ ਦੀਆਂ ਹੋ ਰਹੀਆਂ। ਇਹ ਤਾਂ ਆਪਾਂ ਨੂੰ ਹੁਣ ਪੋਸਟਮਾਰਟਮ ਦਾ ਜਦੋਂ ਆਪਾਂ ਵਿਸਰੇ ਭੇਜਾਂਗੇ ਜਾਂ ਬਲੱਡ ਦਾ ਕਲਚਰ ਇਹਨਾਂ ਨੂੰ ਸੈਂਪਲ ਭੇਜਾਂਗੇ ਕੈਮੀਕਲ ਖਰੜ ਵਾਲਿਆਂ ਨੂੰ, ਇਹੀ ਦੱਸ ਸਕਣ ਵੀ ਓਵਰਡੋਜ਼ ਦਾ ਕੇਸ ਹੈ ਕਿ ਕੀ ਹੈ। ਬਾਈ ਅਪੀਅਰੈਂਸ ਐ ਕੁਛ ਨਹੀਂ ਲੱਗਦਾ।
ਫਿਲਹਾਲ ਸੰਦੀਗਧ ਮੌਤ ਆਪਾਂ ਕਹਿੰਦੇ।
ਸੰਧੀ ਹਾਂ, ਸਸਪੀਸ਼ੀਅਸ ਹੈ, it's suspicious.
ਇਹ ਸ਼ੱਕੀ ਮੌਤ।
ਸਰਦਾਰ ਜੀ ਤੁਹਾਡਾ?
ਭੁਪਿੰਦਰ ਸਿੰਘ ਕੜੂਆ ਜੀ।
ਕਿਹੜੇ ਪਿੰਡ ਦੇ ਵਾਸੀ ਹੋ? ਕੜੂਆਂ ਦੇ। ਇਹ ਜਿਹੜਾ ਮੁੰਡੇ ਦੀ ਇੱਕ ਡੈੱਡ ਬੋਡੀ ਮਿਲੀ ਹੈ, ਇਹ ਕੀ ਲੱਗਦਾ ਜੀ ਤੁਹਾਡਾ?
ਹਾਂ ਜੀ। ਮੇਰੇ ਸਾਲੇ ਦਾ ਮੁੰਡਾ।
ਅੱਛਾ, ਸਾਲੇ ਦਾ। ਕੀ ਮਸਲਾ ਕੀ ਹੈ ਜੀ ਇਹਦਾ?
ਹਾਂ, ਉਹ ਜਿਹੜਾ ਹੁਣ ਬਹੁਤਾ ਚਿੱਟਾ ਚੱਲ ਪਿਆ, ਟੀਕੇ ਟੂਕੇ ਲਾਈ ਜਾਂਦੇ ਕੁੜੀ, ਉਹ ਲਾ ਕੇ ਓਵਰਡੋਜ਼ ਨਾਲ ਮਰ ਗਏ।
ਹਾਂ, ਅੱਛਾ, ਤੇ ਇੱਕ ਇਹ ਪਤਾ ਲੱਗਿਆ ਕਿ ਕਿਸੇ ਹੋਟਲ ਦੇ ਵਿੱਚ ਇਹ ਕਿਸੇ ਕੁੜੀ ਦੇ ਨਾਲ ਰਿਹਾ ਸੀ ਰਾਤ?
ਹਾਂ ਜੀ, ਉਹਦਾ ਜਨਮ ਦਿਨ ਤਾਂ ਜੀ, ਕਿਸੇ ਲੈ ਕੇ ਹੁਣ ਆਪਣੀ ਸਹੇਲੀ ਨੂੰ ਉੱਥੇ ਕਿਤੇ ਕੰਮ ਹੋਇਆ।
ਅੱਛਾ, ਤੇ ਅਹ, ਕੁੜੀ ਦਾ ਪਤਾ ਲੱਗ ਗਿਆ ਜੀ ਕੌਣ ਸੀ ਉਹ?
ਕੁੜੀ ਹੋਰ ਸਟੇਟ ਦੀ ਹੈ, ਉਰੀ ਹੈ ਥਾਣੇ।
ਅੱਛਾ ਜੀ, ਤੇ ਅਹ, ਕਿਸੇ ਪਾ ਕਿਸੇ ਪਾ ਸ਼ੱਕ ਹੋਵੇ ਤੁਹਾਨੂੰ ਕੋਈ?
ਉਹਨਾਂ ਨੇ ਨਹੀਂ ਛੱਡ ਸਕੇ।
ਮਤਲਬ ਕਿ ਓਵਰਡੋਜ਼ ਦਾ ਮਸਲਾ ਹੈ।
ਹਾਂ ਜੀ, ਹਾਂ।
ਭਾਜੀ, ਕਿਸ ਨਾਮ ਤੇ ਤੁਹਾਡਾ ਇਹ ਹੋਟਲ ਜੀ, guest house?
Sir, Janta guest house, Janta guest house.
Guest house ਬਣਾਇਆ ਵਾ, ਤੇ ਤੁਸੀਂ ਕਮਰੇ ਕਿਰਾਏ ਤੇ ਦਿੰਦੇ ਹੋ ਜੀ?
ਹਾਂਜੀ ਹਾਂਜੀ ਸਰ, ਛੇ ਸੱਤ। ਨਹੀਂ ਨਹੀਂ, ਕਿਰਾਏ ਨਹੀਂ। ਜਿੱਦਾਂ ਆਪਣੇ ਸਰ ਇਹ ਚੰਡੀਗੜ੍ਹ ਯੂਨੀਵਰਸਿਟੀ ਜਿੱਦਾਂ ਖੁੱਲੀ ਜਦ ਤੋਂ ਪੰਜ ਛੇ ਸੱਤ ਸਾਲ ਤੋਂ ਆਪਾਂ ਚਲਾ ਰਹੇ ਹਾਂ, ਤੇ ਉਹੀ ਬੱਚੇ ਸਟੂਡੈਂਟਸ ਵਗੈਰਾ ਆਉਂਦੇ ਆ, ਪੇਰੈਂਟਸ ਆਉਂਦੇ ਆ ਦੂਰੋਂ, ਤੇ ਉਸ ਹਿਸਾਬ ਨਾਲ ਗੈਸਟ ਹਾਊਸ ਰੱਖਿਆ ਹੋਇਆ ਸੀ।
ਹੂੰ
ਨਾਈਟ ਸਟੇ ਰਹਿੰਦਾ ਕੋਈ, ਸਵੇਰੇ ਚੱਲ ਜਾਂਦੇ ਆ, ਡੇ ਆਉਂਦਾ ਕੋਈ, ਰਾਤੀ ਚੱਲ ਜਾਂਦੇ ਆ।
ਹੂੰ ਕਿਆ ਤੁਸੀਂ ਲਾਇਸੈਂਸ ਲਿਆ ਵਾ ਜੀ ਕੋਈ?
ਹਾਂ, ਉਹ ਰਜਿਸਟਰ ਕਰਾਇਆ ਹੋਇਆ ਸਰ।
ਅੱਛਾ, ਰਜਿਸਟਰ ਹੈਗਾ।
ਹਾਂ।
ਤੇ ਰਾਤੀ ਇੱਕ ਮੁੰਡਾ ਤੇ ਕੁੜੀ ਉਰੇ ਆਉਂਦੇ ਨੇ, ਰਾਤ ਰਹਿੰਦੇ ਨੇ, ਤੇ ਫੇਰ ਉਸਦੀ ਜਿਹੜੀ ਹੈ ਲੜਕੇ ਦੀ ਮੌਤ ਹੋ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਮਸਲਾ ਕੀ ਹੈ ਤੁਹਾਡੇ ਉਰੇ ਗੈਸਟ ਹਾਊਸ 'ਚ?
ਮਸਲਾ ਸਰ ਇਹ ਸੀਗਾ ਜੀ, ਐਕਚੁਅਲੀ ਮੁੰਡਾ ਕੁੜੀ ਆਏ, ਸਾਢੇ ਨੌ ਵਜੇ ਐਂਟਰੀ ਕਰਾਈ ਸੀ ਉਹਨਾਂ ਨੇ, ਕੁੜੀ ਮੁੰਡੇ ਦੋਨੋਂ ਆਏ ਸੀਗੇ। ਤੇ ਆਪਾਂ ਲਿਖਦੇ ਹੀ ਆ, ਕਹਿੰਦੇ ਜੀ ਅਸੀਂ ਤਾਂ ਇੱਥੇ, ਮੈਂ ਕਿਸ ਪਰਪਸ ਲਈ? ਕਹਿੰਦੇ ਜੀ ਆਪਾਂ ਤਾਂ ਬਰਥਡੇ ਬਣਾਉਣਾ, ਮੁੰਡੇ ਦਾ ਬਰਥਡੇ ਹੈ ਤੇ ਆਪਾਂ ਤਾਂ ਫਤਿਹਗੜ੍ਹ ਜਾਣਾ ਹੈਗਾ ਇਹਨਾਂ ਨੇ, ਫਿਰ ਸਵੇਰੇ ਡਿਊਟੀ ਕਰਨੀ ਹੁੰਦੀ ਹੈ ਤੇ ਇੱਥੇ ਹੀ ਰਹਿਣਾ ਪੈਣਾ ਸਾਨੂੰ, ਤੇ ਫਤਿਹਗੜ੍ਹ ਨਹੀਂ ਜਾ ਸਕਦੇ ਅਸੀਂ।
ਹੂੰ
ਤੇ ਉਹਨਾਂ ਨੇ ਫਿਰ ਸਟੇ ਕਰਨੀ, ਕਹਿੰਦੇ ਸਵੇਰੇ ਜਾਏਂਗੇ।
ਹੂੰ
ਤੇ ਉਸ ਤੋਂ ਬਾਅਦ ਰਾਤੀ ਪਏ ਹੋਣੇ ਉੱਪਰ ਇਹ, ਤੇ ਜਦ ਮੈਡਮ ਨੇ ਉੱਥੇ ਦਰਵਾਜ਼ਾ ਸਵੇਰੇ ਮੈਨੂੰ ਕਹਿੰਦੇ ਕਿ ਸਰ ਉਹ ਦਰਵਾਜ਼ਾ ਨਹੀਂ ਖੁੱਲ ਰਿਹਾ ਉਹਨਾਂ ਦਾ। ਤੇ ਅਸੀਂ ਫਿਰ ਕੀ ਕਰਨਾ ਸੀ ਸਰ, ਜਦ ਦਰਵਾਜ਼ਾ ਖੁੱਲਿਆ ਨਹੀਂ, ਫਿਰ ਪੰਜ ਵਜੇ ਅਸੀਂ ਦਰਵਾਜ਼ਾ ਤੋੜਿਆ, ਭੰਨਿਆ, ਵੀਡੀਓ ਬਣਾਈ ਹੋਈ ਸਾਰੀ। ਫਿਰ ਦੇਖਿਆ ਜਦ ਅਸੀਂ, ਬੰਦਾ ਉੱਥੇ ਸਰ ਐ ਪੂਰਾ ਗਿਰਿਆ ਹੋਇਆ ਸੀਗਾ ਹਾਫ ਕੱਚੇ 'ਚ, ਮਤਲਬ ਅੱਧਾ ਅੱਧਾ ਨਗਨ ਸੀਗਾ।
ਕੀ ਕੀ ਲੱਗ ਰਿਹਾ ਹੈ?
ਤੇ ਫਿਰ ਜਦ ਆਪਾਂ ਵੀਡੀਓ ਦੇਖਿਆ, ਉਹਨੇ ਇੰਜੈਕਸ਼ਨ ਲਾਇਆ ਸੀ ਸਰ, ਬਾਥਰੂਮ ਕੁੰਡੀ ਲਾ ਕੇ ਉਹਨੇ ਇੰਜੈਕਸ਼ਨ ਲਾਇਆ ਹੋਣਾ ਰਾਤੀ।
ਇੰਜੈਕਸ਼ਨ? ਹਾਂ।
तो मैडम ਨੂੰ ਮੈਂ ਪੁੱਛਿਆ, मैडम जी आपको पता नहीं आपके ये जो है कि ऐसे करते नशा करती? कभी हमने हमने देखा ही नहीं ना करा इन्होंने। कहते सर कभी सिर्फ ड्रिंक करते थे ये, तो ड्रिंक में वो देखा मैंने कि ड्रिंक करी हुई है इसने आज, तो बाथरूम में होगा और खराटे मार रहा है, कह रही सो रहा है।
ਹੂੰ ਹੂੰ
तो मैं कहा मैडम फिर कोई प्रॉब्लम आपको बता दो मेरे को। कहती कोई नहीं, मैं एक घंटे डेढ़ घंटे में आ जाते हैं, नहीं आएंगे तो हम आपको इन्फॉर्म करते हैं। ਫਿਰ ਉਹ ਮੈਡਮ ਉਹ ਆਈ ਨਹੀਂ ਨਾ, ਉਹਦਾ ਮੈਡਮ ਦਾ ਫੋਨ ਆਇਆ ਉੱਪਰੋਂ ਕੋਈ, ਫਿਰ ਨਹੀਂ ਸੀ।
ਜਦੋਂ ਜਦੋਂ ਮੁੰਡਾ ਕੁੜੀ ਉਰੇ ਆਏ ਤੇ ਤੁਸੀਂ ਉਹਨਾਂ ਦਾ ਆਧਾਰ ਕਾਰਡ ਲਿੱਤਾ ਜੀ ਫਿਰ?
हाँ, आधार कार्ड हैगा सर, साइन करे, दोनों ने साइन किए पूरे।
ਅੱਛਾ, ਮਤਲਬ ਪੂਰੇ ਡਾਕੂਮੈਂਟ ਲੈ ਕੇ?
ओके, डॉक्यूमेंट टोटली ओके लेते हैं, कोई भी आता है ना सर हमारे तो लगा लो कोलकाता, बंगाल, बड़ी दूर दूर से आते हैं कस्टमर हमारे पास, दिल्ली से भी, बॉम्बे से भी।
हाँ। हाँ। कितनी देर होगी आपको यहाँ पर लिए?
ये हो गए सर अपने ਮੰਨ ਲਓ ਸੀ ਛੇ ਛੇ ਇਅਰ ਸਮਥਿੰਗ ਹੋ ਹੀ ਗਿਆ ਸਰ।
ਮਤਲਬ ਕਿ ਛੇ ਸਾਲ ਹੋ ਗਏ।
ਛੇ ਸਾਲ, ਹਾਂਜੀ ਹਾਂਜੀ।
ਤੇ ਲਾਇਸੈਂਸ ਹੈਗਾ ਤੁਹਾਡੇ ਕੋਲ?
ਉਹ ਲਿੱਤਾ, ਹਾਂਜੀ ਸਰ।
ਹਾਂ, ਗਵਰਨਮੈਂਟ ਤੋਂ?
ਉਹ ਆਪਣਾ ਉੱਧਰੋਂ ਕਰਾਇਆ ਜੀ, ਹਾਂਜੀ, ਗਵਰਨਮੈਂਟ ਤੋਂ।
ਪਰ ਲੱਗ ਕੀ ਰਿਹਾ ਹੈ? ਤੁਸੀਂ ਅਹ, ਕਹਿੰਦੇ ਹੋ ਆਧਾਰ ਕਾਰਡ ਵੀ ਲਿੱਤਾ ਹੈ, ਕहीं ਕੋਈ ਇਹੋ ਜਿਹਾ ਆ ਜਾਵੇ ਜੇ ਤੁਹਾਡੇ ਕੋਲ ਕੋਈ?
ਹਾਂਜੀ। ਨਹੀਂ ਨਹੀਂ ਸਰ, ਸਾਡੇ ਤੋਂ ਜਦ ਜਦ ਤੋਂ ਅਸੀਂ ਬਿਜ਼ਨਸ ਕਰਦਾ ਹੈ ਆਪਣਾ ਗੈਸਟ ਹਾਊਸ ਦਾ, ਬੰਬੇ, ਕਲਕੱਤਾ, ਮਹਾਰਾਸ਼ਟਰ, ਚੰਡੀਗੜ੍ਹ ਯੂਨੀਵਰਸਿਟੀ ਦਾ ਵਰਕ ਜ਼ਿਆਦਾ ਸਾਡੇ ਕੋਲ। ਉਹਦੇ ਬੱਚੇ ਆਉਂਦੇ, ਪੇਰੈਂਟਸ ਐਡਮਿਸ਼ਨਾਂ ਕਰਾਉਣ ਨਾ, ਤੇ ਸਾਡੇ ਕੋਲ ਤਾਂ ਦੋ ਤਿੰਨ ਚਾਰ ਦਿਨ ਰੁਕਦੇ ਆ ਸਾਰੇ, ਤੇ ਕੁਝ ਬਾਹਰੋਂ ਆ ਜਾਂਦੇ ਨਾਈਟ ਸਟੇ ਕਰਨ ਲਈ, ਤਾਂ ਬਿਨਾਂ ਆਈਡੀ ਤੋਂ ਅਸੀਂ ਤਾਂ ਰੂਮ ਦਿੰਦੇ ਨਹੀਂ ਸਰ ਕਿਸੇ ਨੂੰ। ਕੋਈ ਕਹਿੰਦਾ ਹਜ਼ਾਰ ਰੁਪਏ ਵੀ ਫਾਲਤੂ ਲੈ ਲਓ, ਦੋ ਹਜ਼ਾਰ, ਅਸੀਂ ਪੈਸੇ ਦਾ ਲਾਲਚ ਕਦੀ ਨਹੀਂ ਕੀਤਾ। ਬਿਨਾਂ ਆਈਡੀ ਤੋਂ, ਬਿਨਾਂ ਘੱਟ ਏਜ ਤੋਂ ਰੂਮ ਨਹੀਂ ਦੇਈਦਾ ਅਸੀਂ ਕਦੀ ਨਾ। ਏਜ ਘੱਟ ਹੋਏ ਤਾਂ ਨਹੀਂ ਦੇਣਾ, ਜੇ ਏਜ ਪਲੱਸ ਹੈਗੀ ਹੈ, ਨੱਬੇ ਪਲੱਸ, ਉਹਨੂੰ ਆਪਾਂ ਰੂਮ ਦਿੰਦੇ ਆ, ਅਦਰਵਾਈਜ਼ ਤਾਂ ਦਿੰਦੇ ਨਹੀਂ ਰੂਮ ਬਿਨਾਂ ਆਈਡੀ ਔਰ ਏਜ ਘੱਟ ਤੋਂ।
ਕਿ ਹਾਲਾਤ ਕਿਹੋ ਜਿਹੇ ਚੱਲ ਰਹੇ ਪੰਜਾਬ ਦੇ?
ਹਾਲਾਤ ਸਰ ਉਹੀ, ਹੁਣ ਆਪਾਂ ਤਾਂ ਤਾਂ ਆਈਡੀਆਂ ਸਭ ਦੀ ਸਾਈਨ ਫਾਰਮੈਲਿਟੀਆਂ ਔਰ ਉਹ ਫਾਰਮ ਵੀ ਭਰਦੇ ਅਸੀਂ। ਦੂਜਾ ਇੱਕ ਫਾਰਮ ਹੈ ਸਾਡੇ ਕੋਲ ਕਿ ਤੁਸੀਂ ਬਈ ਕੋਈ ਵੀ ਚੀਜ਼ ਕਰਦੇ ਹੋ, ਰੂਮ 'ਚ ਕਿਆ ਲੈ ਕੇ ਆ ਰਹੇ ਹੋ, ਕੈਰੀ ਕਰ ਰਹੇ ਹੋ, ਕੁਛ ਕਰ ਰਹੇ ਹੋ, ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋ। ਹੁਣ ਜਿਹੜਾ ਉਹ ਕਸਟਮਰ ਸੀਗਾ, ਮੈਡਮ ਨੂੰ ਦੇਖਣਾ ਚਾਹੀਦਾ ਸੀਗਾ ਉਹਨਾਂ ਦੀ ਜਿਹੜੀ ਨਾਲ ਹੈਗੀ ਹੈ, ਕਿਉਂਕਿ ਸਾਡੀ ਜ-
ਕੀ ਦੱਸਿਆ ਉਹਨਾਂ ਨੇ ਵੀ ਕੀ ਲੱਗਦਾ ਮੇਰਾ ਇਹ?
ਉਹ ਕਹਿੰਦੇ ਜੀ ਮੇਰਾ ਬॉयਫ੍ਰੈਂਡ ਹੈ और इनका बर्थडे था।
ਅੱਛਾ। ਅੱਛਾ।
ਬਸ ਇਹ ਬਤਾਇਆ ਥਾ ਉਹਨਾਂ ਨੇ। ਤੇ ਉਸ ਚੱਕਰ 'ਚ ਫਿਰ ਆਪਾਂ ਵੀ ਤੁਹਾਨੂੰ ਪਤਾ ਇੰਟਰਫੇਅਰ ਨਹੀਂ ਕਰੀਦਾ ਨਾ ਸਰ ਕਿਸੇ ਦੇ ਰੂਮ 'ਚ। ਰਾਤੀ ਆਪਾਂ ਕੋਈ ਜਾਈਏ, ਜਦ ਤੱਕ ਕੋਈ ਨੌਕ ਨਹੀਂ ਕਰੇਗਾ, ਕਾਲ ਨਹੀਂ ਕਰੇਗਾ ਕਿ ਕਿਆ ਦਿੱਕਤ ਹੈ ਤੁਹਾਨੂੰ, ਅਸੀਂ ਕਿੱਦਾਂ ਚੱਲ ਜਾਂਗੇ ਸਰ ਕਿਸੇ ਦੇ ਰੂਮ 'ਚ? ਫਿਰ ਉਹ ਸਵੇਰੇ ਆ ਕੇ ਦੱਸ ਰਹੀ ਹੈ ਮੈਨੂੰ।
ਪਰ ਸਰਕਾਰਾਂ ਤਾਂ ਕਹਿ ਰਹੀਆਂ ਕਿ ਨਸ਼ਾ ਬਿਲਕੁਲ ਖਤਮ ਹੋ ਗਿਆ ਜੀ।
ਕਿੱਥੇ ਸਰ ਨਸ਼ਾ? ਇੰਨਾ ਨਸ਼ੇ ਪੁੱਛੋ ਨਾ ਤੁਸੀਂ। ਮੈਂ ਤੁਹਾਨੂੰ ਰੀਅਲ ਦੱਸਦਾ, ਝੂਠ ਤਾਂ ਬੋਲਾਂਗਾ ਨਹੀਂ ਸਰ। ਆਪਣੇ ਉਹ ਜਿਹੜੇ ਗੈਸਟ ਹਾਊਸ ਹੈ, ਇੱਕ ਅੱਗੇ ਵੀ ਹੈ, ਦੋ ਤਿੰਨ ਮੇਰੇ ਮਾਮੇ ਦੇ ਮੁੰਡੇ ਦੇ ਵੀ ਹੈ ਹੋਟਲ ਇੱਕ ਦੋ, ਉੱਥੇ ਵੀ ਸਰ ਇੱਕ ਪਹਿਲੇ ਕੇਸ ਇੱਦਾਂ ਹੀ ਹੋਇਆ ਸੀ, ਵਿਚਾਰਾ ਉਹ ਵੀ ਨਸ਼ੇ 'ਚ ਆਇਆ ਚਾਰ ਵਜੇ ਟੈਕਸੀ ਡਰਾਈਵਰ, ਛੇ ਵਜੇ ਤੱਕ ਉਹ ਡੈੱਡ ਹੋ ਗਿਆ ਜੀ। ਫਿਰ ਉਹਨੂੰ ਹਸਪੀਟਲ ਛੱਡਿਆ ਉਧਰ ਨਾਨੇ ਮੇਰੇ ਸਾਲੇ ਨੇ, ਤੇ ਉਹ ਦੂਜਾ ਹੋਟਲ ਹੈ ਜਿਹੜਾ ਉਹਨਾਂ ਦਾ ਅਹ ਪੈਟਰੋਲ ਪੰਪ ਦੇ ਉੱਧਰ, ਤੇ ਉੱਧਰ ਵੀ ਇਹੀ ਕੇਸ ਹੋਇਆ ਸੀਗਾ। ਇੱਕ ਸ- ਉਹਨਾਂ ਨੇ ਅਹ, ਰੇਡ ਮਾਰੀ ਸੀਗੀ ਆਪਣਾ ਸੀਆਈਏ ਸਟਾਫ ਨੇ।
ਤੇ ਪੁਲਿਸ ਵਾਲੀ ਉਹਨੇ ਵੈਰੀਫਿਕੇਸ਼ਨ ਕਰ ਗਈ ਜੀ?
ਉਹ ਆਏ ਸੀਗੇ ਬਾਰਾਂ ਵਜੇ ਸਰ, ਵੈਰੀਫਿਕੇਸ਼ਨ ਫੋਟੋ ਵਗੈਰਾ ਲੈ ਗਈ ਸਾਰੀ ਮੂਵੀ, ਉਹ ਬਾਥਰੂਮ ਦੀ ਜੋ ਵੀ ਉਹਨਾਂ ਨੂੰ ਮਿਲਿਆ ਸਬੂਤ ਜਾਂ ਉਹ ਕਿਆ ਕਹਿੰਦੇ ਉਹਨੂੰ ਸਰ, ਉਹ ਟੀਕੇ ਦੇ ਅੱਗੇ ਜਿਹੜਾ ਹੁੰਦਾ, ਉਹ ਮਿਲਿਆ ਉਹਨਾਂ ਨੂੰ।
ਅੱਛਾ।
ਸਰਿੰਜ ਉਹਨਾਂ ਦੇ ਕੋਲ ਹੀ ਹੈ, ਕੁੜੀ ਕੋਲ।
ਹੂੰ।
ਉਹ ਦਿਖ ਰਿਹਾ ਹੈਗਾ ਨਸ਼ਾ ਕੀਤਾ ਹੋਇਆ ਬੰਦੇ ਨੇ।
ਕੀ ਕੀ ਕਹਿਣਾ ਚਾਹੁੰਦੇ ਹੋ, ਨੌਜਵਾਨ ਕਿੱਧਰ ਨੂੰ ਜਾ ਰਿਹਾ ਪੰਜਾਬ ਦਾ?
ਪੰਜਾਬ ਦਾ ਸਰ ਮੈਂ ਤਾਂ ਦੇਖ ਰਿਹਾ ਜੀ, ਸਭ ਤੋਂ ਵੱਡੀ ਗੱਲ ਕਿ ਜਿਹੜਾ ਬੰਦਾ ਨਸ਼ਾ ਲੈ ਕੇ ਆ ਰਿਹਾ, ਇਹ ਮਿਲ ਕਿੱਥੋਂ ਰਿਹਾ ਸਰ? ਕਿਉਂ, ਕੌਣ ਦੇ ਰਿਹਾ ਇਹਨਾਂ ਨੂੰ, ਕਿੱਦਾਂ ਮਿਲ ਰਿਹਾ? ਜਿਹੜਾ ਸਾਡੇ ਵਰਗੇ ਨੂੰ ਹੈਰੈਸਮੈਂਟ ਕਰਦੇ ਆ ਕੇ, ਇਹ ਕੰਮ ਇੱਥੇ ਕਰਨਾ ਇਹਨਾਂ ਨੇ ਜੀ।
ਇੱਕ ਲੜਕੀ ਇੱਕ ਲੜਕੇ ਦੀ ਲਾਸ਼ ਨੂੰ ਹਸਪੀਟਲ 'ਚ ਜਮ੍ਹਾਂ ਕਰਾ ਕੇ ਚਲੀ ਗਈ ਹੈ, ਕੀ ਮਸਲਾ ਕੀ ਹੈ ਜੀ?
ਸਾਡੇ ਕੋਲ ਜੀ ਇੱਕ ਇਨਫੋਰਮੇਸ਼ਨ ਆਈ ਸੀ ਕੱਲ੍ਹ ਰਾਤ, ਕੋਈ ਕੁਲਵਿੰਦਰ ਸਿੰਘ ਪੁੱਤਰ ਲੇਟ ਸ੍ਰੀ ਸੁਖਦੇਵ ਸਿੰਘ ਵਾਸੀ ਇਹ ਹੈਗੇ ਬਸੀ ਪਠਾਣਾ ਦਾ, ਇਹਦੀ ਡੈੱਡ ਬੋਡੀ ਜਿਹੜੀ ਇੱਥੇ ਸਿਵਲ ਹਸਪੀਟਲ 'ਚ ਆਈ ਸੀਗੀ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਸੰਬੰਧੀ ਅੱਜ ਅਸੀਂ ਉਹਨਾਂ ਦੇ ਭਰਾ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਉੱਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਇਹ ਕਿਤੇ ਜਨਤਾ ਹੋਟਲ ਦੇ ਵਿੱਚ ਰਾਤ ਰੁਕੇ ਸੀਗੇ, ਉੱਥੋਂ ਕਿੰਨਾ ਕਾਰਨ ਕਿੰਨਾ ਕਾਰਨ ਕਰਕੇ ਦੀ ਡੈਥ ਹੋਈ ਹੈ। ਇਹਦੇ ਸੰਬੰਧੀ ਅਸੀਂ ਪੋਸਟਮਾਰਟਮ ਦੌਰਾਨ ਅੱਗੇ ਕਾਰਵਾਈ ਪਤਾ ਲਿਆਵਾਂਗੇ।
ਸਰ, ਲੜਕੀ ਦਾ ਪਤਾ ਚੱਲਿਆ ਜਿਹੜੀ ਇਹ ਲਾਸ਼?
ਨਹੀਂ, ਅਸੀਂ ਲੜਕੀ ਬਾਰੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਾਨੂੰ ਤਾਂ ਪਰਿਵਾਰ ਨੇ ਇਨਫੋਰਮੇਸ਼ਨ ਦਿੱਤੀ ਹੈ। ਰੁੱਕਾ ਸਾਨੂੰ ਹਸਪੀਟਲ ਤੋਂ ਆਇਆ। ਜੇ ਰੱਕੀ ਲੜਕੀ ਬਾਰੇ ਜੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਜਾਪਦਾ, ਫੇਰ ਹੀ ਅਸੀਂ ਲੜਕੀ ਨਾਲ ਕੰਟੈਕਟ ਕਰਾਂਗੇ।
ਕੀ ਕਾਰਵਾਈ ਕਰ ਰਹੇ ਹੋ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਵਾਂਗੇ।
ਸਰ, ਹੋਟਲਾਂ ਜਿਹੜੇ ਹੋਟਲ ਜਗ੍ਹਾ ਜਗ੍ਹਾ ਹੋਟਲ ਖੁੱਲ੍ਹੇ ਹੋਏ ਆ, ਇਹਨਾਂ ਦੀ ਆਪਾਂ ਵੈਰੀਫਿਕੇਸ਼ਨ ਕਰਦੇ ਹਾਂ ਟਾਈਮ ਟਾਈਮ ਸਿਰ ਜਾਂ ਕਿਵੇਂ?
ਹੋਟਲ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਜੀ?
ਨਹੀਂ, ਜਿਵੇਂ ਵੀ ਹੋਟਲ ਜਿਹੜੇ ਖੁੱਲ੍ਹੇ ਹੋਏ ਆ ਜੀ, ਜਿਵੇਂ ਕੰਮ ਚੱਲਦਾ, ਮੁੰਡੇ ਕੁੜੀਆਂ ਇਕੱਠੇ ਰਹਿੰਦੇ, ਉਹਨਾਂ ਦੇ ਵੀ ਪਾ ਆਧਾਰ ਕਾਰਡ ਵਗੈਰਾ ਲੈਂਦੇ ਆ ਜਾਂ ਨਹੀਂ ਲੈਂਦੇ?
ਬਿਲਕੁਲ ਜੀ, ਉਹ ਹੋਟਲ ਵਾਲਿਆਂ ਨੇ ਜਿਹੜੇ ਆਪਦਾ ਰਿਕਾਰਡ ਪੂਰਾ ਕਰਕੇ ਰੱਖਣਾ ਹੁੰਦਾ। ਜਦੋਂ ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਉਦੋਂ ਰਿਕਾਰਡ ਲੈ ਲੈਂਦੇ ਹਾਂ ਜੀ। ਉਹ ਹੋਟਲ ਵਾਲਿਆਂ ਨੇ ਆਪਦਾ ਰਿਕਾਰਡ ਪੂਰਾ ਕਰਕੇ ਰੱਖਣਾ ਹੁੰਦਾ ਜੀ। ਉਹਨਾਂ ਨੂੰ ਹਦਾਇਤਾਂ ਸਮੇਂ ਸਮੇਂ ਸਿਰ ਜਾਰੀ ਹੁੰਦੀਆਂ ਰਹਿੰਦੀਆਂ।
ਅਗਰ ਇਸ ਹੋਟਲ ਮਾ ਕੋਈ ਕਮੀ ਪਾਈ ਜਾਂਦੀ ਹੈ ਜੀ, ਤਾਂ ਫਿਰ ਉੱਤੇ ਕੀ ਕਾਰਵਾਈ ਹੋਵੇਗੀ?
ਦੇਖਾਂਗੇ ਜੀ, ਪਹਿਲਾਂ ਦੇਖ ਤਾਂ ਲਈਏ ਕੀ ਕਮੀ ਹੈ, ਫਿਰ ਹੀ ਦੱਸਾਂਗੇ।
ਤੁਸੀਂ ਦੇਖੀਆਂ ਤਸਵੀਰਾਂ, ਬੱਤੀ ਸਾਲ ਦਾ ਨੌਜਵਾਨ ਆਪਣੀ ਸਹੇਲੀ ਦੇ ਨਾਲ ਖਰੜ ਦੇ ਇੱਕ ਰੈਸਟ ਹਾਊਸ ਦੇ ਵਿੱਚ ਜਨਮ ਦਿਨ ਮਨਾਉਣ ਜਾਂਦਾ ਏ। ਜਨਮ ਦਿਨ ਦਾ ਕੀ ਮਨਾਉਣਾ ਸੀ, ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਜਿਹੜਾ ਪਤਾ ਤੁਸੀਂ ਆਪੇ ਸੁਣ ਲਿਆ ਕਿ ਮੌਤ ਜਿਹੜੀ ਹੈ ਓਵਰਡੋਜ਼ ਨਾਲ ਹੋਈ ਹੈ। ਰੈਸਟ ਹਾਊਸ ਦੇ ਮਾਲਕ ਤੱਕ ਨੇ ਵੀ ਜਿਹੜਾ ਹੈ ਕਹਿ ਦਿੱਤਾ ਹੈ ਕਿ ਬਾਥਰੂਮ ਦੇ ਵਿੱਚ ਜਦੋਂ ਨੌਜਵਾਨ ਨੂੰ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਦਰਵਾਜ਼ਾ ਤੋੜ ਕੇ ਜਿਹੜਾ ਹੈ ਉਸ ਨੂੰ ਕੱਢਿਆ ਗਿਆ, ਤਾਂ ਨਸ਼ੇ ਦੀ ਸਰਿੰਜ ਉਸਦੇ ਪੱਟ ਉੱਤੇ ਲੱਗੀ ਵੀ ਜਿਹੜੀ ਹੈ ਸਾਫ਼ ਨਜ਼ਰ ਆਈ ਹੈ। ਤੇ ਉਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਵੀ ਕਹਿ ਦਿੱਤਾ ਹੈ ਕਿ ਚਿੱਟੇ ਦੇ ਕਾਰਨ ਜਿਹੜੀ ਹੈ ਨਸ਼ੇ ਦੀ ਓਵਰਡੋਜ਼ ਨਾਲ ਸਾਡੇ ਨੌਜਵਾਨ ਦੀ ਮੌਤ ਹੋਈ ਹੈ। ਤੇ ਖਰੜ ਸਿਵਲ ਹਸਪਤਾਲ ਦੇ ਜਿਹੜੇ ਐਸਐਮਓ ਨੇ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਦੇਖਣ ਦੇ ਵਿੱਚ ਸਾਹਮਣੇ ਆਂਦਾ ਹੈ ਕਿ ਨੌਜਵਾਨ ਜਿਹੜਾ ਹੈ ਓਵਰਡੋਜ਼ ਨਾਲ ਮਿਲਿਆ ਹੈ। ਆਖਰਕਾਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਦੇ ਵਿੱਚ ਸਰਕਾਰਾਂ ਨੇ ਨਸ਼ਾ ਜਿਹੜਾ ਹੈ ਜ਼ਰੂਰ ਬੰਦ ਕਰ ਦਿੱਤਾ ਹੈ, ਨਸ਼ਾ ਆ ਕਿੱਥੋਂ ਰਿਹਾ ਹੈ? ਪੰਜਾਬ ਦੀ ਜਵਾਨੀ ਕਿਉਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੀ ਹੈ? ਕੌਣ ਜ਼ਿੰਮੇਵਾਰ ਹੈ? ਕਦੋਂ ਪੰਜਾਬ ਦੇ ਜਿਹੜੇ ਪੁੱਤ ਨੇ ਉਹ ਨਸ਼ੇ ਦੀ ਚਪੇਟ ਤੋਂ ਆਉਣਾ ਬੰਦ ਕਰਨਗੇ? ਕਦੋਂ ਮਾਵਾਂ ਦੇ ਪੁੱਤ ਜਿਹੜੇ ਨੇ ਮਰਨ ਤੋਂ ਬਚਣਗੇ? ਇਹ ਸਭ ਤੋਂ ਵੱਡਾ ਸਰਕਾਰਾਂ ਦੇ ਉੱਤੇ ਸਵਾਲ ਉੱਠਦਾ। ਹੁਣ ਦੇਖਣਾ ਹੋਵੇਗਾ ਖਬਰ ਲੱਗਣ ਤੋਂ ਬਾਅਦ ਕਿਆ ਸਰਕਾਰ ਜਾਗਦੀ ਹੈ, ਕਿਆ ਨਸ਼ੇ ਵਾਲੇ ਪਕੜੇ ਜਾਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।